ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਤੁਹਾਨੂੰ ਪੈਸਿਆਂ ਦੀ ਲੋੜ ਹੈ ਜਾਂ ਫਿਰ ਤੁਹਾਡੇ ਘਰ ਬਹੁਤ ਗਰੀਬੀ ਹੈ, ਕਰਜ਼ੇ ਦੇ ਵਿੱਚ ਆ ਚੁੱਕੇ ਹੋ, ਤਾਂ ਇਸ ਇੱਕ ਪੰਕਤੀ ਦਾ ਜਾਪ ਕਰਨਾ ਰਾਤ ਨੂੰ ਸ਼ੁਰੂ ਕਰ ਦਿਓ ਤੇ ਤੁਹਾਡੇ ਘਰ ਦੇ ਵਿੱਚ ਪੈਸਿਆਂ ਦਾ ਢੇਰ ਲੱਗ ਜਾਵੇਗਾ। ਕਹਿੰਦੇ ਹਨ ਕਿ ਜਦੋਂ ਪੈਸਿਆਂ ਦੀ ਤੰਗੀ ਇਨਸਾਨ ਦੇ ਜੀਵਨ ਦੇ ਵਿੱਚ ਆਉਂਦੀ ਹੈ ਤਾਂ ਸਿਰਫ ਜੇਬ ਨਹੀਂ, ਮਨ ਵੀ ਖਾਲੀ ਹੋ ਜਾਂਦਾ ਹੈ। ਉਸ ਦੀ ਹੱਸਣ ਦੀ ਤਾਕਤ ਘਟ ਜਾਂਦੀ ਹੈ। ਦਿਲ 'ਚ ਇੱਕ ਅਜੀਬ ਜਿਹੀ ਉਲਝਣ ਹੁੰਦੀ ਹੈ, ਉਦਾਸੀ ਹੁੰਦੀ ਹੈ। ਹੌਸਲੇ ਜਦੋਂ ਚਟਾਨ ਦੇ ਵਰਗੇ ਹੁੰਦੇ ਹਨ ਤਾਂ ਉਹ ਹੌਲੀ-ਹੌਲੀ ਰੇਤ ਵਾਂਗ ਢਹਿ ਹੀ ਜਾਂਦੇ ਹਨ। ਦਿਲ ਅਜਿਹਾ ਭਰ ਜਾਂਦਾ ਹੈ ਕਿ ਜਿਵੇਂ ਸਾਰੇ ਹੀ ਸੁਹੱਪਣ ਕਿਸੇ ਕਾਲੀ ਛਾਂ ਤਲੇ ਦਾ। ਦੁਨੀਆ ਭਾਵੇਂ ਚਮਕਦੀ ਹੋਵੇ, ਰੌਣਕਾਂ ਨਾਲ ਭਰੀ ਹੋਵੇ, ਪਰ ਗਰੀਬ ਦੀਆਂ ਅੱਖਾਂ ਨੂੰ ਸਿਰਫ ਹਨੇਰਾ ਹੀ ਨਜ਼ਰ ਆਉਂਦਾ ਹੈ। ਇਨਸਾਨ ਦੀ ਤਕਲੀਫ ਸਿਰਫ ਘਟੀਆ ਖਾਣ ਪੀਣ ਜਾਂ ਥੋੜ੍ਹੇ ਪੈਸਿਆਂ ਦੀ ਨਹੀਂ ਹੁੰਦੀ, ਬਲਕਿ ਉਸ ਤਣਾਅ ਦੀ ਹੁੰਦੀ ਹੈ ਜੋ ਹਰ ਪਲ ਉਸ ਨੂੰ ਅੰਦਰੋਂ ਤੋੜਦਾ ਹੈ। ਸੰਗਤ ਜੀ, ਕਈ ਵਾਰ ਉਹ ਆਪਣੇ ਅਰਮਾਨ ਗਵਾ ਬੈਠਦਾ ਹੈ, ਸੁਪਨੇ ਜੋ ਕਦੇ ਉਸ ਦੀਆਂ ਅੱਖਾਂ ਵਿੱਚ ਚਮਕਦੇ ਸਨ। ਕਈ ਵਾਰੀ ਤਾਂ ਰਿਸ਼ਤੇਦਾਰ ਵੀ ਹੌਲੀ-ਹੌਲੀ ਦੂਰ ਹੋਣ ਲੱਗਦੇ ਹਨ। ਜਿਹੜੇ ਕਦੇ ਆਪਣੇ ਲੱਗਦੇ ਸਨ, ਉਹ ਵੀ ਅਣਜਾਣ ਬਣ ਜਾਂਦੇ ਹਨ। ਦੁੱਖ ਦੀ ਇਸ ਘੜੀ 'ਚ ਇਨਸਾਨ ਨਾ ਤਾਂ ਆਪਣਾ ਸਵਾਦ ਰੱਖ ਸਕਦਾ ਹੈ, ਨਾ ਇੱਜ਼ਤ ਤੇ ਨਾ ਅਸਰਥਾ। ਪੈਸਾ ਨਹੀਂ ਤਾਂ ਇਲਾਜ ਨਹੀਂ, ਪੈਸਾ ਨਹੀਂ ਤਾਂ ਸਿੱਖਿਆ ਨਹੀਂ, ਪੈਸਾ ਨਹੀਂ ਤਾਂ ਰੋਜੀ ਰੋਟੀ ਵੀ ਨਹੀਂ। ਪਰ ਇੱਕ ਅਟਲ ਸੰਗਤ ਜੀ ਸੱਚਾਈ ਹੈ, ਜੇਕਰ ਜਦੋਂ ਬੰਦਾ ਇਨਸਾਨ ਆਪਣੀ ਮਾੜੀ ਮਾੜੀ ਆਪਣੀ ਮਾੜੇ ਹਾਲਾਤ ਦੇ ਵਿੱਚ ਰੱਬ ਦਾ ਨਾਮ ਜਪਦਾ ਹੈ, ਰੱਬ ਤੋਂ ਭਰੋਸਾ ਨਹੀਂ ਛੱਡਦਾ, ਤਾਂ ਰੱਬ ਕਦੇ ਵੀ ਉਸਦਾ ਹੌਸਲਾ ਟੁੱਟਣ ਨਹੀਂ ਦਿੰਦਾ। ਜਦੋਂ ਨਿਮਰਤਾ ਦੇ ਨਾਲ, ਨਿਰਮਲ ਦਿਲ ਨਾਲ ਅਰਦਾਸ ਕਰਦਾ ਤਾਂ ਰੱਬ ਦੀ ਕਿਰਪਾ ਦੇ ਵਿੱਚ ਵੀ ਸਮਾਂ ਨਹੀਂ ਲੱਗਦਾ। ਕਈ ਵਾਰ ਇੱਕ ਸੱਚੀ, ਇੱਕ ਪਵਿੱਤਰ ਪੰਕਤੀ, ਇੱਕ ਮਾਨਸਿਕ ਜਾਪ ਇਨਸਾਨ ਦੀ ਸਾਰੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਕਈ ਵਾਰ ਸਿਰਫ ਰੱਬ ਇਹ ਵੇਖਦਾ ਹੈ ਕਿ ਕਿੰਨਾ ਵਿਸ਼ਵਾਸ ਹੈ, ਕਿੰਨੀ ਸੱਚਾਈ ਹੈ, ਕਿੰਨਾ ਸਬਰ ਹੈ। ਜਿਹੜਾ ਇਨਸਾਨ ਹਾਰ ਨਹੀਂ ਮੰਨਦਾ, ਉਹ ਕਦੇ ਰੱਬ ਕੋਲੋਂ ਖਾਲੀ ਨਹੀਂ ਜਾਂਦਾ। ਹਮੇਸ਼ਾ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਪਰਮਾਤਮਾ ਦਾ ਨਾਮ ਲੈਣਾ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ ਹੈ। ਜੇਕਰ ਅਸੀਂ ਕਿਸੇ ਇੱਕ ਪੰਕਤੀ ਦਾ ਜਾਪ ਜਿਹੜੀ ਤੁਹਾਨੂੰ ਦੱਸਾਂਗੇ ਇਸ ਅਨੁਸਾਰ ਕਰਨਾ ਸ਼ੁਰੂ ਕਰ ਦਿੱਤਾ ਤਾਂ ਤੁਹਾਡੀ ਜ਼ਿੰਦਗੀ ਦੇ ਦੁੱਖ ਖਤਮ ਹੋ ਜਾਣਗੇ। ਆਓ ਹੁਣ ਸੰਗਤ ਜੀ, ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਉਂਦੇ ਹਾਂ। ਜਿਸ ਤਰ੍ਹਾਂ ਕਿ ਹਰ ਰੋਜ਼ ਦੀ ਤਰ੍ਹਾਂ ਆਪਾਂ ਵੀਡੀਓ ਵਿੱਚ ਆਪਣੀ ਕਹਾਣੀ ਲੈ ਕੇ ਆਉਂਦੇ ਹਾਂ ਤੇ ਅੱਜ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਕਹਾਣੀ ਨੂੰ ਸੁਣ ਕੇ ਅਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਾਂਗੇ ਕਿ ਕਿਸ ਤਰ੍ਹਾਂ ਇੱਕ ਕਿਸਾਨ ਵੀਰ ਦੇ ਮਾੜੇ ਹਾਲਾਤਾਂ ਨੂੰ ਇਸ ਇੱਕ ਪੰਕਤੀ ਨੇ ਖਤਮ ਕਰ ਦਿੱਤਾ। ਕਹਿੰਦੇ ਪਿੰਡ ਪੈਰੋਵਾਲ ਵਿੱਚ ਗੁਰਦਿਆਲ ਸਿੰਘ ਨਾਂ ਦਾ ਇੱਕ ਮਿਹਨਤੀ ਪਰ ਮਾੜੇ ਹਾਲਾਤਾਂ ਵਾਲਾ ਕਿਸਾਨ ਰਹਿੰਦਾ ਸੀ।
ਪਰ ਮਾੜੇ ਹਾਲਾਤਾਂ ਵਾਲਾ ਕਿਸਾਨ ਰਹਿੰਦਾ ਸੀ। ਚਾਰ ਉਸ ਦੇ ਬੱਚੇ ਸਨ ਤੇ ਬਿਮਾਰ ਉਸ ਦੀ ਮਾਂ ਉਹਦੇ ਨਾਲ ਰਹਿੰਦੀ ਸੀ। ਘਰ ਦੀ ਜ਼ਿੰਮੇਵਾਰੀ ਪਤਨੀ ਦੀ ਸੀ। ਉਸ ਦੀ ਜ਼ਿੰਦਗੀ ਸਿਰਫ ਕੰਮ ਤੇ ਚਿੰਤਾ ਵਿੱਚ ਗੁਜ਼ਰ ਰਹੀ ਸੀ। ਮੌਸਮ ਮਾੜੀ ਚਾਲ ਕਾਰਨ ਫਸਲ ਵੀ ਠੀਕ ਨਹੀਂ ਹੋ ਰਹੀ ਸੀ। ਕਰਜ਼ੇਦਾਰ ਰੋਜ਼ ਬਾਹਰ ਖੜ੍ਹੇ ਹੋ ਜਾਂਦੇ ਸਨ ਉਸ ਦੇ ਘਰ ਦੇ। ਬੱਚਿਆਂ ਦੀਆਂ ਫੀਸਾਂ ਰੁਕ ਗਈਆਂ ਸਨ, ਮਾਂ ਦਾ ਇਲਾਜ ਬੰਦ ਹੋ ਗਿਆ, ਟੈਸਟ ਰੁਕ ਗਏ। ਇੱਕ ਰਾਤ ਜਿਹੜਾ ਉਹ ਵੀਰ ਗੁਰਦਿਆਲ ਸੀ, ਚੁੱਪਚਾਪ ਕੰਬਲ ਫੜ ਕੇ ਬੈਠਾ, ਚੁੱਪੀ ਵਿੱਚੋਂ ਵੀ ਦੁੱਖ ਦੀ ਚੀਕ ਨਿਕਲ ਰਹੀ ਸੀ। ਪਤਨੀ ਨੇ ਪਿਆਰ ਨਾਲ ਪੁੱਛਿਆ, ਕੀ ਸੋਚਦੇ ਪਏ ਹੋ? ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਗਣੇ ਸ਼ੁਰੂ ਹੋ ਗਏ। ਸੋਚ ਰਿਹਾ ਹਾਂ ਕਿ ਇਹ ਕਿੰਨੀ ਵੱਡੀ ਸਜ਼ਾ ਮਿਲੀ ਹੈ ਮੈਨੂੰ। ਮੈਂ ਕਿਸੇ ਨਾਲ ਧੋਖਾ ਵੀ ਨਹੀਂ ਕੀਤਾ, ਕਦੇ ਵੀ ਮਿਹਨਤ ਤੋਂ ਮੂੰਹ ਨਹੀਂ ਮੋੜਿਆ, ਫਿਰ ਵੀ ਪੈਸਾ ਦੂਰ ਦੂਰ ਤੱਕ ਨਹੀਂ ਦਿਖ ਰਿਹਾ। ਹੁਣ ਤਾਂ ਲੱਗਦਾ ਹੈ ਕਿ ਕੋਈ ਚਮਤਕਾਰ ਹੀ ਸਾਥ ਦੇਵੇਗਾ। ਪਤਨੀ ਨੇ ਹੌਲੀ ਜਿਹੀ ਪਤਨੀ ਨੇ ਹੌਲੀ ਜਿਹੀ ਨਾਲ ਉਸ ਦਾ ਹੱਥ ਫੜਿਆ ਤੇ ਚਮਤਕਾਰ ਹੋਣ ਦੀ ਗੱਲਬਾਤ ਕੀਤੀ ਕਿ ਮੈਂ ਅੱਜ ਆਪਣੇ ਪਿੰਡ ਦੇ ਗੁਰਦੁਆਰੇ ਗਈ ਸੀ। ਉੱਥੇ ਇੱਕ ਮਹਾਂਪੁਰਖ ਜੀ ਆਏ ਹਨ ਤੇ ਉਹਨਾਂ ਨੇ ਗਰੀਬ ਬੰਦਿਆਂ ਦੇ ਲਈ ਇੱਕ ਪੰਕਤੀ ਦੱਸੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਵੀਰ ਤੇ ਸਿਰ ਕੋਈ ਵੀ ਵੀਰ ਦੇ ਸਿਰ ਤੇ, ਭੈਣ ਭਰਾ ਦੇ ਸਿਰ ਤੇ ਕਰਜ਼ਾ ਚੜ੍ਹਿਆ ਜਾਂ ਫਿਰ ਪੈਸੇ ਦੀ ਕਮੀ ਹੈ, ਤਾਂ ਉਹ ਸਿਰਫ ਇਸ ਇੱਕ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦੇਣ, ਉਹਨਾਂ ਦੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਹ ਪੰਕਤੀ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਕਰਨੀ ਪਵੇਗੀ। ਤਾਂ ਜਦੋਂ ਉਸ ਭੈਣ ਨੇ ਵੀਰ ਗੁਰਦਿਆਲ ਨੂੰ ਇਹ ਗੱਲ ਦੱਸੀ ਤਾਂ ਉਸ ਦੇ ਨਾਲ ਥੋੜ੍ਹਾ ਜਿਹਾ ਅੱਖਾਂ ਦੇ ਵਿੱਚ ਚਮਕ ਆਈ। ਉਸ ਨੂੰ ਆਸ ਦੀ ਉਮੀਦ ਲੱਗੀ, ਕਿਉਂ ਨਾ ਮੈਂ ਵੀ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰਾਂ, ਕੀ ਪਤਾ ਮੇਰੇ ਵੀ ਭਾਗ ਖੁੱਲ੍ਹ ਜਾਣ। ਕਹਿੰਦੇ ਉਹਨਾਂ ਦੋਵਾਂ ਪਤੀ ਪਤਨੀ ਨੇ ਆਪਣੀ ਨੀਂਦ ਦੀ ਕੁਰਬਾਨੀ ਦਿੱਤੀ। ਦਿਲ ਦੀ ਪੂਰੀ ਨਿਮਰਤਾ ਦੇ ਦਿਲ ਦੀ ਪੂਰੀ ਨਿਮਰਤਾ ਦੇ ਨਾਲ ਬੇਨਤੀ ਕਰਦੇ ਹੋਏ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਉਹ ਪੰਕਤੀ ਕਿਹੜੀ ਹੈ? ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਉਹ ਰਾਤ ਗੁਜ਼ਰ ਗਈ ਤੇ ਇਹ ਪੰਕਤੀ ਦਾ ਜਾਪ ਕਰਦਿਆਂ ਕੁਝ ਵੀ ਨਹੀਂ ਹੋਇਆ। ਪਰ ਦੂਜੀ ਰਾਤ ਚੜ੍ਹੀ, ਉਹਨਾਂ ਦੋਵਾਂ ਪਤੀ ਪਤਨੀ ਨੇ ਇਸ ਪੰਕਤੀ ਦਾ ਫਿਰ ਤੋਂ ਜਾਪ ਕੀਤਾ। ਚੌਥੀ ਰਾਤ ਵੀ ਜਾਪ ਕੀਤਾ, ਪਰ ਉਹਨਾਂ ਦਾ ਹੌਸਲਾ ਨਹੀਂ ਟੁੱਟਿਆ। ਹਰ ਰਾਤ ਗਿਆਰਾਂ ਵਾਰ ਜਪਦੇ, ਮੱਥਾ ਟੇਕਦੇ ਤੇ ਨਾਮ ਤੇ ਨਮ ਅੱਖਾਂ ਨਾਲ ਅਰਦਾਸ ਕਰਦੇ ਕਿ ਵਾਹਿਗੁਰੂ ਜੀ, ਸਾਡੇ ਕੋਲੋਂ ਇਹ ਕਿਹੜਾ ਪਾਪ ਹੋ ਚੁੱਕਾ ਜਿਸ ਦੇ ਨਾਲ ਸਾਨੂੰ ਇੰਨੀ ਗਰੀਬੀ ਦੇ ਦਿੱਤੀ ਤੁਸੀਂ।
ਜਦੋਂ ਗਿਆਰ੍ਹਵੀਂ ਰਾਤ ਦੀ ਸਵੇਰ ਹੋਈ, ਪਿੰਡ 'ਚ ਇੱਕ ਪੁਰਾਣਾ ਦੋਸਤ ਆਇਆ। "ਗੁਰਦਿਆਲ, ਮੈਂ ਨਵੀਂ ਫੈਕਟਰੀ 'ਚ ਇੱਕ ਭਰੋਸੇਯੋਗ ਬੰਦੇ ਦੀ ਲੋੜ ਹੈ ਮੈਨੂੰ। ਸਾਰੀ ਰਾਤ ਤੇਰੇ ਚਿਹਰੇ ਦੀ ਮੋਹਰ ਲੱਗੀ ਰਹੀ। ਮੇਰੇ ਨਾਲ ਚੱਲ, ਅੱਜ ਤੋਂ ਤੂੰ ਮੇਰੇ ਨਾਲ ਕੰਮ ਕਰ।" ਉਸ ਦਿਨ ਤੋਂ ਗੁਰਦਿਆਲ ਦੀ ਕਿਸਮਤ ਨੇ ਮੋੜ ਲਿਆ। ਇੱਕ ਮਹੀਨਾ ਤਾਂ ਉਸ ਵੀਰ ਨੇ ਬਹੁਤ ਦੁੱਖ ਨਾਲ ਕੱਟਿਆ, ਪਰ ਉਸ ਵੀਰ ਨੂੰ ਫਿਰ ਮਹੀਨੇ ਬਾਅਦ ਤਨਖਾਹ ਬਹੁਤ ਵਧੀਆ ਮਿਲਣੀ ਸ਼ੁਰੂ ਹੋ ਗਈ। ਥੋੜ੍ਹੇ ਸਮੇਂ ਵਿੱਚ ਘਰ 'ਚ ਰੋਸ਼ਨੀ ਆ ਗਈ, ਕਰਜ਼ੇ ਮੁੱਕ ਗਏ, ਮਾਂ ਦਾ ਇਲਾਜ ਹੋਣ ਲੱਗਾ, ਬੱਚਿਆਂ ਨੂੰ ਨਵੀਆਂ ਕਿਤਾਬਾਂ ਖਰੀਦ ਕੇ ਸਕੂਲਾਂ 'ਚ ਐਡਮਿਸ਼ਨ ਕਰਵਾ ਦਿੱਤੀ। ਪਰ ਗੁਰਦਿਆਲ ਨੇ ਉਹ ਜਿਹੜੀ ਪੰਕਤੀ ਸੀ, ਉਹ ਹਰ ਰਾਤ ਜਪਣ ਦਾ ਇੱਕ ਨੇਮ ਬਣਾ ਲਿਆ ਸੀ। ਪਰਮਾਤਮਾ ਦਾ ਧੰਨਵਾਦ ਕਰਦਾ, ਸ਼ੁਕਰਾਨਾ ਕਰਦਾ ਕਿ ਪਰਮਾਤਮਾ, ਜਿੱਥੇ ਮੇਰਾ ਸਾਰੇ ਸਾਥ ਛੱਡ ਗਏ ਸਨ, ਉੱਥੇ ਆਣ ਕੇ ਤੁਸੀਂ ਮੇਰੀ ਬਾਂਹ ਫੜੀ। ਇਹ ਇੱਕ ਅਰਦਾਸ ਸੁਣੀ। ਇਸ ਪੰਕਤੀ ਦੇ ਜ਼ਰੀਏ ਜਿੰਨਾ ਚਿਰ ਮੇਰੇ ਕੋਲ ਮੇਰੇ ਸਵਾਸ ਚੱਲਦੇ ਰਹਿਣਗੇ, ਮੈਂ ਇਸ ਪੰਕਤੀ ਦਾ ਜਾਪ ਕਰਦਾ ਰਵਾਂਗਾ। ਕਹਿੰਦੇ ਰੱਬ ਅੱਗੇ ਸੱਚੀ ਨੀਅਤ, ਸੱਚਾ ਦਿਲ ਤੇ ਨਿਮਰਤਾ ਦੇ ਨਾਲ ਕੀਤੀ ਗਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਪੈਸਿਆਂ ਦੀ ਲੋੜ ਵਿੱਚ ਜੇ ਇਨਸਾਨ ਸਬਰ, ਭਰੋਸੇਯੋਗ ਤੇ ਸਿਮਰਨੀ ਸਿਮਰਨ ਵਾਲਾ ਹੋ ਜਾਵੇ ਤਾਂ ਉਹ ਪੰਕਤੀ ਜੋ ਮੂੰਹੋਂ ਨਿਕਲੇ ਸੱਚ ਹੋ ਜਾਂਦੀ ਹੈ। ਜਿਸ ਕਰਕੇ ਕਹਿੰਦੇ ਹਨ ਕਿ ਦੁੱਖ ਦੇ ਸਮੇਂ ਜਿਹੜਾ ਇਨਸਾਨ ਪਰਮਾਤਮਾ ਦਾ ਪੱਲਾ ਫੜ ਲੈਂਦਾ ਹੈ, ਉਸ ਇਨਸਾਨ ਦੇ ਉੱਤੇ ਪਰਮਾਤਮਾ ਦਾ ਹੱਥ ਹੋ ਜਾਂਦਾ ਹੈ। ਰੱਬ ਅੱਗੇ ਸੱਚੀ ਨੀਅਤ, ਸੱਚਾ ਦਿਲ ਅਤੇ ਨਿਮਰਤਾ ਦੇ ਨਾਲ ਕੀਤੀ ਗਈ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਇਹ ਅਰਦਾਸ ਕਿਸੇ ਧੁੰਦਲੇ ਗੱਲ, ਤਸਵੀਰ ਨਹੀਂ, ਬਲਕਿ ਰੂਹ ਦੀ ਪੁਕਾਰ ਹੁੰਦੀ ਹੈ। ਰੱਬ ਤੱਕ ਪਹੁੰਚਣ ਲਈ ਰਾਜੇ ਦੀ ਦੌਲਤ ਚਾਹੀਦੀ ਹੈ, ਸਰੀਰਕ ਰੁਤਬਾ, ਸਿਰਫ ਇੱਕ ਸਾਫ਼ ਦਿਲ, ਇੱਕ ਨਿਮਰ ਅਰਦਾਸ, ਅਟੁੱਟ ਭਰੋਸਾ ਹੋਣਾ ਚਾਹੀਦਾ ਹੈ। ਜਦੋਂ ਪੈਸਿਆਂ ਦੀ ਤੰਗੀ ਇਨਸਾਨ ਨੂੰ ਹਰ ਪਾਸੇ ਤੋਂ ਘੇਰ ਲੈਂਦੀ ਹੈ, ਨਾਲੇ ਰਿਸ਼ਤੇਦਾਰ ਵੀ ਮੂੰਹ ਮੋੜ ਲੈਂਦੇ ਹਨ, ਦੁਨੀਆ ਹੱਸਦੀ ਹੈ, ਤੇ ਉਦੋਂ ਇੱਕ ਚੀਜ਼ ਇਨਸਾਨ ਨੂੰ ਬਚਾ ਸਕਦੀ ਹੈ, ਉਹ ਹੈ ਰੱਬ। ਰੱਬ ਨਾਲ ਜੁੜੀ ਅਰਦਾਸ, ਰੱਬ ਨਾਲ ਜੁੜੀ ਅਰਦਾਸ। ਜੇ ਇਨਸਾਨ ਆਪਣੇ ਦਰਦ, ਆਪਣੇ ਦੁੱਖ, ਆਪਣੇ ਹਾਲਾਤ ਰੱਬ ਅੱਗੇ ਬਿਆਨ ਕਰੇ ਤਾਂ ਉਹ ਪਰਮਾਤਮਾ ਜੋ ਅੰਦਰ ਦੀ ਨੀਅਤ ਪੜ੍ਹ ਲੈਂਦਾ ਹੈ, ਕਦੇ ਵੀ ਉਸ ਦੀ ਲਾਜ, ਕਦੇ ਵੀ ਉਸ ਦੀ ਆਸ ਨਹੀਂ ਤੋੜਦਾ। ਜਦੋਂ ਇਨਸਾਨ ਦੁਖੀ ਹੋ ਕੇ ਵੀ ਸਬਰ ਕਰਦਾ ਹੈ, ਹੌਸਲਾ ਨਹੀਂ ਹਾਰਦਾ, ਹੌਲੀ-ਹੌਲੀ ਨਾਮ ਜਪਦਾ ਹੈ, ਤਾਂ ਉਹ ਪੰਕਤੀ ਜੋ ਉਸਦੇ ਮਨੋਂ ਜਾਂ ਮੂੰਹੋਂ ਨਿਕਲਦੀ ਹੈ, ਇੱਕ ਦਿਨ ਹਕੀਕਤ ਬਣ ਜਾਂਦੀ ਹੈ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਇਹ ਸਿਰਫ ਇੱਕ ਸ਼ਬਦ ਨਹੀਂ, ਇੱਕ ਵਾਕ ਨਹੀਂ, ਇਹ ਤਾਂ ਉਹ ਸੱਚ ਹੈ ਜੋ ਇਨਸਾਨ ਦੇ ਭਰੋਸੇ ਨੂੰ ਰੱਬ ਦੀ ਕਿਰਪਾ ਦੇ ਵਿੱਚ ਬਦਲ ਦਿੰਦਾ ਹੈ। ਸੱਚੀ ਨੀਅਤ ਨਾਲ ਕੀਤਾ ਗਿਆ ਇੱਕ ਇੱਕ ਅੱਖਰ ਜਿਵੇਂ ਰੱਬ ਦੇ ਦਰ ਤੇ ਸਾਰੇ ਦੁੱਖਾਂ ਨੂੰ ਕੱਟ ਦਿੰਦਾ ਹੈ। ਜਿਵੇਂ ਮਾਂ ਆਪਣੀ ਔਲਾਦ ਦੇ ਰੋਣ ਦੀ ਆਵਾਜ਼ ਦੂਰੋਂ ਸੁਣ ਲੈਂਦੀ ਹੈ, ਉਸੇ ਤਰ੍ਹਾਂ ਰੱਬ ਵੀ ਆਪਣੀ ਰੂਹਾਂ ਦੀ ਅਰਦਾਸ ਲੱਭ ਲੈਂਦਾ ਹੈ। ਅਤੇ ਜਦੋਂ ਰੱਬ ਦੀ ਨਜ਼ਰ ਕਰਮ ਵਾਲੀ ਪੈਂਦੀ ਹੈ ਤਾਂ ਫਿਰ ਤਕਦੀਰ ਬਦਲ ਜਾਂਦੀ ਹੈ। ਰੁਕਾਵਟ ਜਿੱਥੇ ਹੌਸਲੇ ਖਤਮ ਹੁੰਦੇ ਹਨ, ਉੱਥੇ ਉਸ ਦੀ ਮਿਹਰ ਦੀ ਲਕੀਰ ਹੋਣੀ ਚੱਲਣੀ ਸ਼ੁਰੂ ਹੋ ਜਾਂਦੀ ਹੈ। ਜਿਸ ਕਰਕੇ ਪਰਮਾਤਮਾ ਦੇ ਉੱਤੇ ਆਪਣਾ ਭਰੋਸਾ ਰੱਖੋ, ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਕਿੰਨੀ ਵੀ ਦੁੱਖ ਤਕਲੀਫ ਕਿਉਂ ਨਾ ਆਵੇ, ਪਰ ਜੇਕਰ ਅਸੀਂ ਪਰਮਾਤਮਾ ਤੇ ਵਿਸ਼ਵਾਸ ਭਰੋਸਾ ਰੱਖਾਂਗੇ, ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਕਿੰਨੀ ਵੀ ਦੁੱਖ ਤਕਲੀਫ ਕਿਉਂ ਨਾ ਆ ਗਈ ਹੋਵੇ, ਪਰ ਜੇਕਰ ਅਸੀਂ ਪਰਮਾਤਮਾ ਤੇ ਵਿਸ਼ਵਾਸ ਭਰੋਸਾ ਰੱਖਾਂਗੇ ਤਾਂ ਸਾਡੀ ਜ਼ਿੰਦਗੀ ਦੇ ਦੁੱਖ ਦਲਿੱਦਰ ਸਾਰੇ ਖਤਮ ਹੋ ਜਾਣਗੇ। ਸਾਡੀ ਜ਼ਿੰਦਗੀ ਵਿੱਚ ਪਰਮਾਤਮਾ ਨੇ ਸਾਨੂੰ ਤਕਲੀਫਾਂ ਖਤਮ ਕਰ ਦੇਣਗੀਆਂ ਖਤਮ ਕਰ ਦੇਣੀਆਂ। ਜ਼ਿੰਦਗੀ ਦੀਆਂ ਜਿਹੜੀਆਂ ਸਭ ਤੋਂ ਵੱਡੀਆਂ ਤਕਲੀਫਾਂ ਹਨ, ਜਦੋਂ ਪੈਸੇ ਦੀ ਤੰਗੀ ਆਉਂਦੀ ਹੈ ਤਾਂ ਆਪ ਆਪਣੇ ਵੀ ਪਰਾਏ ਹੋ ਜਾਂਦੇ ਹਨ। ਜਿੰਨੇ ਰਿਸ਼ਤੇਦਾਰ ਹਨ, ਕਦੇ ਤੁਹਾਡੇ ਨਾਲ ਹੱਸ ਕੇ ਗੱਲ ਨਹੀਂ ਕਰਦੇ, ਉਹ ਅਚਾਨਕ ਤੁਹਾਡਾ ਹਾਲ ਚਾਲ ਪੁੱਛਣ ਤੋਂ ਇਨਕਾਰ ਕਰ ਦਿੰਦੇ ਹਨ। ਕੋਈ ਕਹਿੰਦਾ ਸਾਡੀ ਆਪਣੀ ਚੱਲ ਰਹੀ ਹੈ, ਕੋਈ ਕਹਿੰਦਾ ਦੁੱਖ ਦੇ ਵੇਲੇ ਸਾਰੇ ਹੀ ਮੂੰਹ ਮੋੜ ਲੈਂਦੇ ਹਨ। ਜਿਸ ਵੇਲੇ ਇੱਕ ਇਨਸਾਨ ਨੂੰ ਸਹਾਰਾ ਚਾਹੀਦਾ ਹੁੰਦਾ ਹੈ, ਉਸ ਵੇਲੇ ਰਿਸ਼ਤਿਆਂ ਦੀਆਂ ਕੰਧਾਂ ਢਹਿ ਜਾਂਦੀਆਂ ਹਨ। ਪਰ ਸ਼ੁਕਰ ਹੈ ਰੱਬ ਦਾ ਜੋ ਆਪਣੇ ਦਾਸ ਦਾ ਕਦੇ ਮੂੰਹ ਨਹੀਂ ਮੋੜਦਾ। ਜੇਕਰ ਉਹਦੇ ਦਰ ਤੇ ਨਿਮਰਤਾ ਦੇ ਨਾਲ ਜਾਪ ਕੀਤਾ ਜਾਵੇ ਤਾਂ ਉਹ ਹਾਲਾਤ ਵੀ ਬਦਲ ਦਿੰਦਾ ਹੈ। ਸਾਨੂੰ ਪਰਮਾਤਮਾ ਤੇ ਵਿਸ਼ਵਾਸ ਬਣਾਈ ਰੱਖਣਾ ਚਾਹੀਦਾ ਹੈ, ਵਾਹਿਗੁਰੂ ਜੀ ਦੀ ਬੰਦਗੀ ਕਰਨੀ ਚਾਹੀਦੀ ਹੈ। ਜੋ ਆਪਾਂ ਨੇ ਤੁਹਾਨੂੰ ਇਸ ਪੰਕਤੀ ਦਾ ਜਾਪ ਦਿੱਤਾ, ਪਰਮਾਤਮਾ ਤੇ ਭਰੋਸਾ ਰੱਖ ਕੇ ਇਸ ਪੰਕਤੀ ਦਾ ਜਾਪ ਕਰਨਾ ਸ਼ੁਰੂ ਕਰੋ। ਜੇਕਰ ਤੁਹਾਡੇ ਸਿਰ ਤੇ ਕਰਜ਼ਾ ਹੈ ਜਾਂ ਫਿਰ ਪੈਸਿਆਂ ਦੀ ਕਮੀ ਹੈ, ਤੁਹਾਡੀ ਗਰੀਬੀ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।